ਇੱਕ ਫਾਈਨਲ ਵਾਲੇ ਨਾਲ ਭਾਜੀ ਮੈਂ ਪਿੱਛੇ ਸੀਕੁਐਂਸ ਰੈਡੀ ਕਰਕੇ ਬਾਅਦ ਜਾਂਦਾ ਐਥੀ ਕਲਾਸ ਮੀਟਿੰਗ ਜੋਧਿਆ ਵਿਖੇ ਸੀਰੀ ਰਾਮ ਮੂਰਤੀ ਸਥਾਪਨਾ ਮੌਕੇ ਗੁਰਦਾਸਪੁਰ ਚ ਸਨਾਤਨ ਜਾਗਰਣ ਮੰਚ ਵੱਲੋਂ ਲੋਕਿਕ ਸ਼ੁਭ ਜਤਰਾ ਸਜਾਈ ਗਈ ਜਿਸ ਵਿੱਚ ਜਿਵੇਂ ਪੂਰੇ ਦਾ ਪੂਰਾ ਸ਼ਹਿਰ ਉਮਰ ਪਿਆ ਹੋਵੇ ਇਸ ਮੌਕੇ ਤੇ ਬਜ਼ੁਰਗ ਵੀ ਕਹਿੰਦੇ ਨਜ਼ਰ ਆਏ ਕਿ ਆਪਣੀ ਪੂਰੀ ਜ਼ਿੰਦਗੀ ਵਿੱਚ ਸਦਾ ਹਲੋਂ ਦਾ ਇਹਨਾਂ ਸਲਾਬ ਉਹਨਾਂ ਨੇ ਕਦੇ ਨਹੀਂ ਦੇਖਿਆ ਸ਼ੁਭ ਜਤਰਾ ਪੁਰਾਣੀ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਮਾਜਦੇ ਤਲਾਬ ਮੰਦਰ ਵਿਖੇ ਸਮਾਪਤ ਹੋਈ ਸ਼ੁਭ ਜਤਰਾ ਜਿਗਵਾਈ ਕਰਦੀਆਂ ਪਗੜੀ ਧਾਰੀ ਬੁਲੇਟ ਮੋਟਰਸਾਈਕਲ ਚਲਾਉਂਦੀਆਂ ਲੜਕੀਆਂ ਅਕਸਨ ਦਕ ਕੇਂਦਰ ਬਣਿਆ ਰਹੀਆਂ ਜਦਕੀ ਜੋਧਿਆ ਧਾਮ ਤੋਂ ਵਿਸ਼ੇਸ਼ ਰੂਪ ਵਿੱਚ ਮੰਗਵਾਇਆ ਗਿਆ ਸ੍ਰੀ ਰਾਮ ਜੀ ਦਾ ਸਰੂਪ ਪਾਲਕੀ ਵਿੱਚ ਸਸੋਬਿਤ ਸੀ ਜਿਸ ਦੇ ਦਰਸ਼ਨ ਦੇ ਲਈ ਸ਼ਹਿਰ ਵਾਸੀਆਂ ਵਿੱਚ ਹੋਣ ਲੱਗੀ ਰਹੀ ਸ਼ਰਧਾਲੂਆਂ ਵੱਲੋਂ ਲਗਾਏ ਜਾ ਰਹੇ ਜੈ ਸ੍ਰੀ ਰਾਮ ਦੇ ਨਾਲੇ ਮਾਹੌਲ ਨੂੰ ਰਾਮਈ ਬਣਾ ਰਹੇ ਸਨ ਜਦਕੀ ਦੂਰ ਦੂਰ ਤੱਕ ਨਜ਼ਰ ਆ ਰਹੇ ਭੰਗਵਾ ਝੰਡੀਆਂ ਨਾਲ ਸ਼ਹਿਰ ਦੀ ਪਰਮਾ ਰੰਗ ਵਿੱਚ ਰੰਗ ਗਿਆ ਗਿਆ ਇਸ ਦੌਰਾਨ ਪੂਰੇ ਰਸਤੇ ਬੜੀ ਅਸਤਬਾਜੀ ਵੀ ਚਲਾਈ ਗਈ ਜਦ ਕਿ ਸ਼ਹਿਰ ਦੇ ਸਾਰੇ ਚੌਕ ਜੀਆਂ ਲਾਈਟਾਂ ਨਾਲ ਸਜਾਏਗੇ ਸਨ ਅੱਜ ਬੜਾ ਖੁਸ਼ੀ ਵਾਲਾ ਔਰ ਬਹੁਤ ਆਜੇਸ਼ਾਲੀ ਦਿਨ ਆ ਕਿ ਸਾਡੇ ਭਾਰਤ ਦੇ ਸੰਸਕ੍ਰਿਤੀ ਦੇ ਪ੍ਰਤੀਕ ਭਗਵਾਨ ਰਾਮ ਜੀ ਦੀ ਪ੍ਰਮ ਪ੍ਰਤੀਸ਼ਠਾ ਦਾ ਪ੍ਰੋਗਰਾਮ ਅਯੁੱਧਿਆ ਨੇ ਵਿੱਚ ਹੋਇਆ ਔਰ ਅੱਜ ਸੂਬੇ ਜਲਈ ਸਾਰੇ ਹਿੰਦੁਸਤਾਨ ਦੇ ਵਿੱਚ ਕੋੜੇ ਕੋੜੇ ਦੇ ਵਿੱਚ ਇਸ ਦਿਨ ਨੂੰ ਇੱਕ ਉਤਸ਼ਾਹ ਦੇ ਉਤਸਵ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਲੋਕਾਂ ਨੇ ਜਗਾ ਜਗਾ ਲੰਗਰ ਲਾ ਕੇ ਭਗਵਾਨ ਰਾਮ ਦੀ ਉਪਾਸਨਾ ਪੂਜਾ ਕੀਤੀ ਆ ਔਰ ਸਾਡੇ ਇਲਾਕੇ ਦੇ ਵਿੱਚ ਵੀ ਬਹੁਤ ਖੁਸ਼ੀ ਬੜਿਆ ਦਿਲਾ ਔਰ ਮੇਰੀ ਇੱਕ ਗੱਲ ਵੀ ਖੁਸ਼ੀ ਆ ਇਹ ਪ੍ਰੋਗਰਾਮ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਅੱਜ ਲੋਕ ਜਿਹੜੇ ਨੇ ਮਨਾ ਰਹੇ ਨੇ ਸਮਾਜ ਦਾ ਹਰ ਸਮੁਦਾਇ ਸਮਾਜ ਦਾ ਹਰ ਵਰਗ ਉਸ ਦਿਨ ਨੂੰ ਆਪਣਾ ਸਮਝ ਕੇ ਬੁਲਾਇਆ ਇੱਕ ਮੇਲੇ ਵਰਗਾ ਮਾਹੌਲ ਜਿਹੜਾ ਉਹ ਬਣਿਆ ਉਹ ਅੱਜ ਤੇ ਜਿਹੜੀ ਸ਼ੋਭਾ ਯਾਤਰਾ ਬਹੁਤ ਸਾਡੇ ਬਜ਼ਾਰਾਂ 'ਚ ਹੁੰਦੀ ਹੋਈ ਅੱਗੇ ਜਾ ਰਹੀ ਆ ਏ ਭਗਵਾਨ ਰਾਮ ਦੀ ਲੀਲਾ ਨੂੰ ਦਰਸਾ ਰਹੀ ਆ ਮੈਂ ਕਿ ਕੋਈ ਬੇਨਤੀ ਕਰੂੰਗਾ ਕਿ ਭਗਵਾਨ ਰਾਮ ਨੂੰ ਬੜਾ ਦਾ ਪਰਸ਼ੋਦ ਬ੍ਰਾਮ ਕਿਹਾ ਗਿਆ ਉਹਨੇ ਜਿੰਦਗੀ ਦੇ ਵਿੱਚ ਹਰ ਚੀਜ਼ ਨੂੰ ਮਰਿਆਦਾ ਦੇ ਵਿੱਚ ਰਹਿ ਕੇ ਕਰਨ ਦੀ ਗੱਲ ਕੀਤੀ ਆ ਉਹਨਾਂ ਦੇ ਗੁਣਾਂ ਨੂੰ ਅਪਣਾਈਏ ਔਰ ਜ਼ਿੰਦਗੀ ਦੇ ਜਿੱਥੇ-ਜਿੱਥੇ ਕੋਈ ਜ਼ਿੰਮੇਵਾਰੀ ਮਿਲੀ ਆ ਉਹਦੇ ਜ਼ਿੰਦਗੀ ਦੇ ਨਿਰਵਾਹ ਦੇ ਵਿੱਚ ਉਹਨਾਂ ਦੇ ਉਸੂਲਾਂ ਨੂੰ ਅਪਣਾ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ ਔਰ ਅੱਜ ਆ ਹੀ ਲੱਗ ਰਿਹਾ ਵਿਕੇਸ਼ ਜੀ ਆਉ ਮੇਰ ਮੰਗਲ ਗਾਏ ਅਬਦ ਬੇਰਾਬ ਆਏ ਅੱਛਾ ਤੋਂ ਪਹਿਲਾਂ ਦੱਸਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਜੋ ਅੱਜ ਅਜੋਧਿਆ ਦੇ ਵਿੱਚ ਆ ਰਾਮ ਮੰਦਰ ਦਾ ਉਗਾਟਨ ਹੋਇਆ ਔਰ ਨਾਲ ਹੀ ਜੀ ਰਾਮ ਦੀ ਪ੍ਰਣ ਕੋਸ਼ਿਸ਼ਤਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਚਾਹੇ ਲਾਈਵ ਅਸੀਂ ਸ਼ਾਮਲ ਹੋਣ ਦਾ ਮੌਕਾ ਮਿਲਿਆ ਔਰ ਅਸੀਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਸਾਰੇ ਉੱਠ ਕੇ ਗੁਰਦਾਸਪੁਰ ਕਾਸ ਕਰਕੇ ਆਪਣੀ ਸ਼ਹਿਰ ਦੀ ਗੱਲ ਕਰਾਂ ਸਾਰਿਆਂ ਨੇ ਇਕੱਠੇ ਹੋ ਕੇ ਉਹ ਉਸ ਅਹਿਮ ਪਲਾਂ ਦਾ ਜਿਹੜਾ ਅਸੀਂ ਹਿੱਸਾ ਬਣਿਆ ਉਹ ਵੀ ਪ੍ਰਭੂ ਦੀ ਕਿਰਪਾ ਵਈ ਸਾਨੂੰ ਮੌਕਾ ਮਿਲਿਆ ਬੇ ਸ਼ਾਮਲ ਹੋਣ ਦਾ ਅੱਜ ਬੜੀ ਵੱਡੀ ਤعداد ਚ ਸਾਰੇ ਹੀ ਆ ਰਾਮ ਭਗਤਾਂ ਨੇ ਸਾਰੇ ਲੋਕਾਂ ਨੇ ਲੰਗਰ ਲਾਏ ਹੋਏ ਆ ਔਰ ਆ ਯਾਤਰਾ ਨਿਕਲ ਰਹੀ ਹੈ ਬਹੁਤ ਵੱਡੀ ਜੀ ਦੇ ਵਿੱਚ ਮੈਂ ਆਸ ਕਰਦਾ ਕਿ ਸਾਰੇ ਸਮਾਂ ਕੱਢ ਕੇ ਇਸ ਯਾਤਰਾ ਚ ਵੀ ਆਪਣਾ ਸਮਾਂ ਕੱਢਣਗੇ ਔਰ ਪ੍ਰਭੂ ਰਾਮ ਜੀ ਦੇ ਕੇ ਇਹ ਅਰਦਾਸ ਕਰਦੇ ਆ ਕਿ ਉਹ ਸਾਰੇ ਘਰਾਂ ਦੇ ਉੱਤੇ ਸਾਰਿਆਂ ਤੇ ਆਪਣਾ ਮੇਰ ਪਰਿਆ ਹੱਥ ਰੱਖਣ ਪਰ ਸਾਡੇ ਵਿੱਚ ਆਪਸੀ ਭਾਈਚਾਰਾ ਖਾਸ ਕਰਕੇ ਕਾਇਮ ਰਹੇ ਕਿਉਂਕਿ ਜਿੱਥੇ ਆਪਸੀ ਭਾਈਚਾਰਾ ਜਿੰਨਾ ਚਿਰ ਕਾਇਮ ਰਹੂਗਾ ਉਨੀ ਦੇਰ ਤੱਕ ਸਾਡੇ ਸੂਬੇ ਸਾਡਾ ਮੁਲਕ ਤਰੱਕੀ ਕਰਦਾ ਰਹੂਗਾ ਔਰ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਬਤੌਰ ਇੱਕ ਆਮ ਇਨਸਾਨ ਬਤੌਰ ਇੱਕ ਭਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੀ ਸੰਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੇ ਸ਼ਹਿਰ ਦੀਆਂ ਪਰਿਕਰਮਾਂ ਕਰਦੇ ਹੋਏ ਯਾਤਰਾ ਵੀ ਕੱਢ ਰਹੇ ਹਾਂ ਇਸ ਵੰਚ ਮੈਂ ਇੱਕ ਵਾਰ ਫੇਰ ਪ੍ਰਭੂ ਰਾਮ ਜੀ ਦੇ ਅੱਜ ਇਸ ਸਮਾਰੋਹ ਦੇ ਵਿੱਚ ਅਹਿਮ ਪਲਾਂ ਦੇ ਵਿੱਚ ਜਿੰਨੇ ਵੀ ਕਦਮ ਚੱਲ ਕੇ ਆਏ ਆ ਸਾਰਿਆਂ ਨੂੰ ਦਿਲ ਦੀਆਂ ਕਰਾਈਆਂ ਤੋਂ ਮੁਬਾਰਕਬਾਦ। ਅੱਜ ਜਿਹੜੀ ਸ਼ੋਭਾ ਯਾਤਰਾ ਆ ਇਹ ਜਿਹੜੀ ਆ ਇੱਥੋਂ ਚੱਲ ਕੇ ਮੁੜ ਕੇ ਜਹਾਜ ਚੌਂਕ ਜਹਾਜ ਚੌਂਕ ਤੋਂ ਹਨੂਮਨ ਚੌਂਕ ਹਨੂਮਨ ਚੌਂਕ ਤੋਂ ਲਾਇਬ੍ਰੇਰੀ ਚੌਂਕ ਤੇ ਲਾਇਬ੍ਰੇਰੀ ਚੌਂਕ ਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਕਾਨੋਵਾਲ ਚੌਂਕ ਤੇ ਫਿਰ ਮਾਈ ਜੀ ਦੇ ਮੰਦਿਰ ਤੇ ਜਾ ਕੇ ਜਿਹੜੀ ਸਵਾਗਤ ਹੋਣੀ ਆ ਇਹਦੇ ਵਿੱਚ ਅਸੀਂ ਜਿਹੜੀ ਪੁਲਿਸ ਫਰੰਟ ਤੇ ਵੀ ਪੁਲਿਸ ਲਾਤੀ ਨਾਲ ਪੀਸੀਆਰ ਲਾਇਆ ਨਾਲ ਸਾਰੇ ਚੌਕੜਾ ਦੇ ਵਿੱਚ ਅਸੀਂ ਟ੍ਰੈਫਿਕ ਪੁਲਿਸ ਲਾਈ ਹੈ ਜੀ। ਸਪੈਸ਼ਲ ਨਾਕੇ ਵੀ ਲਾਤੇ ਨੇ ਵੀ ਰਸਤਿਆਂ ਦੇ ਵਿੱਚ ਤੇ ਪਿਛਲੇ ਪਾਸੇ ਪਾਕਤੀ ਸਾਹਿਬ ਦੇ ਨਾਲ ਵੀ ਫੋਰਸ ਲਾ ਕੇ तकरीबन 100 ਕੁ ਮਲਾਜ਼ਮ ਜਿਹੜਾ ਅਸੀਂ ਇਹਦੇ ਰੇਂਜਮੈਂਟ ਤੇ ਲਾਇਆ ਹੋਇਆ ਹੈ ਜਿਸ ਤਰ੍ਹਾਂ ਲੋਕਾਂ ਨੇ ਰਾਤ ਨੂੰ ਸਰਵੇਸ਼ਣ ਕਰਨਾ ਹੈ ਰਾਤ ਨੂੰ ਮੇਰੇ ਲੋਕਾਂ ਨੂੰ ਇੱਕੋ ਹੀ ਅਪੀਲ ਆ ਬੜੇ ਸ਼ਾਂਤੀਪੂਰਨ ਤਰੀਕੇ ਨਾਲ ਪੰਜਾਬ ਪੁਲਿਸ ਉਹਨਾਂ ਦੀ ਸੇਵਾ ਚ ਆਜ ਰਿਹਾ ਉਹਨਾਂ ਦੀ ਸਿਕਿਉਰਟੀ ਬਚਾ ਜੀ ਰਾਤ ਨੂੰ ਵੀ ਰੱਖੇ ਜਿੰਨੀ ਫੋਰਸ ਦੇਣੇ ਲੱਗੀ ਹੈ ਜੀ ਉਹਦੀ ਰਾਤ ਰੱਖੇਗੀ ਔਰ ਰਾਤ ਨੂੰ ਗਸ਼ਟਾ ਜਿਹੜੀਆਂ ਸਪੈਸ਼ਲ ਲਾਈਆਂ ਗਈਆਂ ਨੇ ਅੱਜ ਜਿਹੜੀ ਸ਼ੋਭਾ ਯਾਤਰਾ ਆ ਇਹ ਜਿਹੜੀ ਆ ਇੱਥੋਂ ਚੱਲ ਕੇ ਮੁੜ ਕੇ ਜਹਾਜ ਚੌਂਕ ਜਹਾਜ ਚੌਂਕ ਤੋਂ ਹਨੂਮਨ ਚੌਂਕ ਹਨੂਮਨ ਚੌਂਕ ਤੋਂ ਲਾਇਬ੍ਰੇਰੀ ਚੌਂਕ ਤੇ ਲਾਇਬ੍ਰੇਰੀ ਚੌਂਕ ਤੋਂ ਜਿਹੜੀ ਪ੍ਰਾਣੀ ਸਬਜੀ ਮੰਡੀ ਕਾਨੋਵਾਲ ਚੌਂਕ ਤੇ ਫਿਰ ਮਾਈ ਜੀ ਦੇ ਮੰਦਿਰ ਤੇ ਜਾ ਕੇ ਜਿਹੜੀ ਸਬਾਤ ਹੋਣੀ ਆ ਇਹਦੇ ਵਿੱਚ ਅਸੀਂ ਜਿਹੜੀ ਪੁਲਿਸ ਫਰੰਟ ਤੇ ਵੀ ਪੁਲਿਸ ਲਾਤੀ ਨਾਲ ਪੀਸੀਆਰ ਲਾਇਆ ਨਾਲ ਸਾਰੇ ਚੌਂਕਾ ਦੇ ਵਿੱਚ ਅਸੀਂ ਟ੍ਰੈਫਿਕ ਪੁਲਿਸ ਲਾਈ ਹੈ ਜੀ ਸਪੈਸ਼ਲ ਨਾਕੇ ਵੀ ਲਾਤੇ ਨੇ ਵੀ ਰਸਤਿਆਂ ਦੇ ਵਿੱਚ ਤੇ ਪਿਛਲੇ ਪਾਸੇ ਪਾਕਿਸਤਾਨ ਦੇ ਨਾਲ ਵੀ ਫੋਰਸ ਲਾ ਕੇ तकरीबन 100 ਕੁ ਮੁਲਾਜ਼ਮ ਜਿਹੜਾ ਅਸੀਂ ਇਹਦੇ ਦੇ ਅਰੇਂਜਮੈਂਟ ਤੇ ਲਾਇਆ ਹੋਇਆ ਹੈ ਇਸ ਤਰ੍ਹਾਂ ਲੋਕਾਂ ਨੂੰ ਰਾਤ ਨੂੰ ਹੀ ਸਰਵੇਸ਼ ਕਰਨਾ ਹੈ ਰਾਤ ਨੂੰ ਮੇਰੀ ਲੋਕਾਂ ਨੂੰ ਕੋਈ ਅਪੀਲ ਆ ਬੜੇ ਸ਼ਾਂਤੀਪੂਰਨ ਤਰੀਕੇ ਨਾਲ ਪੰਜਾਬ ਪੁਲਿਸ ਉਹਨਾਂ ਦੀ ਸੇਵਾ ਚ ਆਜ ਰਿਹਾ ਉਹਨਾਂ ਦੀ ਸਿਕਿਉਰਿਟੀ ਬਚਾ ਰਹੀ ਰਾਤ ਨੂੰ ਕੋਈ ਨਾ ਹੋਵੇ ਚੜ੍ਹਾਈ ਲਾਈ ਗਈ ਹੈ ਜਿੰਨੀ ਫੋਰਸ ਦਿਨੇ ਲੱਗੀ ਹੈ ਜੀ ਉਹਦੀ ਰਾਤ ਰੱਖੇਗੀ ਔਰ ਰਾਤ ਨੂੰ ਗਸ਼ਟਾ ਜਿਹੜੀਆਂ ਸਪੈਸ਼ਲ ਲਾਈਆਂ ਗਈਆਂ ਨੇ